ਸਤਿ ਸ੍ਰੀ ਅਕਾਲ ਦੋਸਤੋ। ਬਾਈ 24, 25, 26 ਨੂੰ ਮੁੱਲਾਂਪੁਰ ਮੰਡੀ ਵੱਲੋਂ ਦੁੱਧ ਚਬਾਈ ਦੇ ਮੁਕਾਬਲੇ ਹੋਣ ਜਾ ਰਹੇ ਨੇ। ਬਾਬਾ ਜੀ ਦੱਸਣਗੇ ਸਾਰੀ ਜਾਣਕਾਰੀ, ਦੱਸਿਓ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆਪਾਂ ਨੂੰ ਪਤਾ ਜੀ ਵੀ ਹਰ ਸ਼ਨੀਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਆ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰਕਾਸ਼ ਚੌਹਾਨ ਜੀ ਮਹਾਰਾਸ਼ਟਰ ਤੋਂ ਆ ਰਹੇ ਨੇ। ਜਿੱਦਾਂ ਹੋਰ ਵੀ ਵਪਾਰੀ ਨੇ, ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਲੈਣਾ, ਬਹੁਤ ਆਏ ਹੋਏ ਨੇ। ਮਹਾਰਾਸ਼ਟਰ ਤੋਂ ਵੀ ਆਏ ਨੇ, ਉੱਤਰਾਖੰਡ ਤੋਂ ਵੀ ਆਏ ਨੇ ਤੇ ਆਪਣੇ ਹਰਿਆਣੇ ਤੋਂ ਤੇ ਜੰਮੂ ਤੋਂ, ਹਿਮਾਚਲ ਤੋਂ, ਸਾਰੀ ਸਟੇਟਾਂ ਦੇ ਵਿੱਚੋਂ, ਸੂਬਿਆਂ ਦੇ ਵਿੱਚੋਂ ਵਪਾਰੀ ਆਉਂਦੇ ਨੇ ਤੇ ਮਾਲ ਖਰੀਦ ਕੇ ਲੈ ਕੇ ਜਾਂਦੇ ਨੇ। ਤਾਂ ਇਹ ਚੈਨਲ ਜ਼ਰੀਏ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਜ਼ਰੂਰ ਮੁੱਲਾਂਪੁਰ ਦੀ ਬੱਕਰਾ ਮੰਡੀ ਤੇ ਪਹੁੰਚੋ ਤੇ ਇੱਕ ਵਾਰ ਦੇਖੋ ਇੱਥੇ ਦੇ ਜਿਹੜਾ ਮਾਲ ਆ ਵੀ ਕਿੱਦਾਂ ਦਾ ਆਉਂਦਾ। ਤੇ ਬਾਕੀ ਤੁਹਾਨੂੰ ਖੁਸ਼ਖਬਰੀ ਦਿੰਦੇ ਆ ਬਾਈ ਜੀ ਮੇਲੇ ਬਾਰੇ, ਜਿੱਦਾਂ ਸਾਡੇ ਵੀਰ ਨੇ ਕਿਹਾ ਚੈਨਲ ਵਾਲੇ ਨੇ ਕਿ 24, 25, 26 ਦਾ ਦੁੱਧ ਚਵਾਈ ਦਾ ਬੱਕਰੀਆਂ ਦਾ ਮੇਲਾ, ਜਿਹੜਾ ਕਿ ਬਹੁਤ ਵੱਡਾ ਮੇਲਾ ਹੋਊਗਾ, ਵੱਡੇ ਇਨਾਮ ਦਿੱਤੇ ਜਾਣਗੇ। ਪਹਿਲੇ 15 ਬੱਕਰੀਆਂ ਨੂੰ 15 ਕੱਪ ਤੇ 15 ਨੂੰ ਹੀ ਨਗਦ ਇਨਾਮ ਦਿੱਤੇ ਜਾਣਗੇ। 24 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ 4 ਤੋਂ 6 ਵਜੇ ਦੇ ਵਿੱਚ ਵਿੱਚ ਸਾਡੇ ਕੋਲੇ ਪਹੁੰਚ ਜਾਣ। 6 ਵਜੇ ਬੱਕਰੀਆਂ ਦੀ ਸ਼ਾਮ ਨੂੰ ਚਵਾਈ ਲੱਗੂਗੀ, 24 ਤਰੀਕ ਨੂੰ ਖਾਲੀ ਕੀਤੀਆਂ ਜਾਣਗੀਆਂ। 25 ਦੀ ਦੋ ਟਾਈਮ ਦੀ ਚਵਾਈ ਤੇ 26 ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤੇ ਜਾਣਗੇ, ਵੱਡੇ ਇਨਾਮ ਦਿੱਤੇ ਜਾਣਗੇ। ਤੇ ਨਾਲ ਹੀ ਦੱਸ ਦਿੰਦੇ ਆ ਕਿ 25 ਤਰੀਕ ਨੂੰ ਦਿਨੇ ਟ੍ਰੇਨਿੰਗ ਕੈਂਪ ਲੱਗੂਗਾ ਬੱਕਰੀਆਂ ਦਾ। ਕਮਰਸ਼ੀਅਲ ਗੋਟ ਫਾਰਮ ਵਾਲੇ ਵੀਰ ਸਾਡੇ ਉਹ ਟ੍ਰੇਨਿੰਗ ਦੇਣਗੇ ਤੇ ਨਾਲ ਹੀ ਸਾਡੇ ਹੋਰ ਡਾਕਟਰ ਵੀਰ ਆ ਰਹੇ ਨੇ। ਤੇ ਰਾਤ ਦਾ ਜਿਹੜਾ 25 ਤਰੀਕ ਦਾ ਬਾਈ ਜੀ ਪ੍ਰੋਗਰਾਮ ਆ, ਜਿਹਦੇ ਵਿੱਚ ਪੁਰਾਣਾ ਗਾਉਣ ਅਲਗੋਜਿਆਂ ਵਾਲਾ ਤੇ ਤੂੰਬੇ ਵਾਲਾ ਤੇ ਢੱਡਾਂ ਵਾਲਾ, ਜਿਹੜਾ ਸੱਭਿਆਚਾਰ ਸੀ ਸਾਡਾ ਪੰਜਾਬ ਦਾ ਪੁਰਾਣਾ, ਮੇਲਿਆਂ ਤੇ ਗਾਇਆ ਜਾਂਦਾ ਸੀ, ਉਹ ਬਾਈ ਜੀ ਸਾਡੇ ਕੋਲ ਵੀਰ ਆ ਰਹੇ ਨੇ 25 ਤਰੀਕ ਨੂੰ ਸ਼ਾਮ ਨੂੰ, ਜਿਹੜੇ ਕਿ 2 ਤੋਂ 3 ਘੰਟੇ ਦਾ ਉਹ ਪ੍ਰੋਗਰਾਮ ਹੋਊਗਾ। ਤੇ ਸਾਰੇ ਵੀਰ ਪਹੁੰਚੋ ਵੱਧ ਤੋਂ ਵੱਧ, ਸਾਰਿਆਂ ਦਾ ਮਾਣ ਸਤਿਕਾਰ ਹੋਊਗਾ। ਤੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਕਿ ਆਪਦਾ ਲੀੜਾ ਕੱਪੜਾ, ਆਪਦਾ ਬਿਸਤਰਾ ਨਾਲ ਲੈ ਕੇ ਆਉਣ, ਕਿਉਂਕਿ ਰਾਤ ਨੂੰ ਇੱਥੇ ਹੀ ਰਹਿਣਾ ਪੈਣਾ ਤੁਹਾਨੂੰ। 24 ਦੀ ਰਾਤ ਤੇ 25 ਦੀ ਰਾਤ, ਦੋ ਰਾਤਾਂ ਇੱਥੇ ਹੀ ਰਹਿਣਾ। ਰੋਟੀ ਪਾਣੀ ਦਾ ਪੂਰਾ ਫੁੱਲ ਪ੍ਰਬੰਧ ਹੋਊਗਾ, ਚਾਹ ਪਾਣੀ ਦਾ, ਦੁੱਧ 'ਚ ਪੱਤੀ ਚੱਲੂਗੀ, ਕੋਈ ਘਬਰਾਉਣ ਦੀ ਲੋੜ ਨਹੀਂ, ਪੂਰਾ ਵਧੀਆ ਪ੍ਰਬੰਧ ਹੋਊਗਾ। ਵੱਧ ਤੋਂ ਵੱਧ ਪਹੁੰਚਿਓ। ਬਾਕੀ ਸਾਡੇ ਪ੍ਰਕਾਸ਼ ਚੌਹਾਨ ਜੀ ਇਹ ਆ ਰਹੇ ਨੇ ਮਹਾਰਾਸ਼ਟਰ ਤੋਂ, ਇਹ ਮਾਲ ਖਰੀਦ ਰਹੇ ਨੇ। ਕਈ ਵੀਰ ਕਹਿੰਦੇ ਜੀ ਉਦਾਂ ਹੀ ਬੋਲ ਦਿੰਦੇ ਆ ਵੀ ਵਪਾਰੀ ਆਏ ਨੇ, ਬਾਕੀ ਇਹ ਆਪਣੀ ਭਾਸ਼ਾ ਦੇ ਵਿੱਚ ਬਾਹਰਲੇ ਰਾਜਾਂ ਦੇ ਵਪਾਰੀਆਂ ਨੂੰ ਸੱਦਾ ਦੇਣਗੇ।
ਸਤਿ श्री अकाल सब भाइयों, सत श्री अकाल। अभी मैं आया हूँ महाराष्ट्र से, अहमदनगर से। तो मैं बाबा जी के मंडी में आया था इधर मुल्लापुर में। बहुत अच्छा रहने का, खाने का बाबा जी ने बहुत अच्छा लंगर लगा दिया है मंडी में। और जिस भाई को महाराष्ट्र में और अदर स्टेट में माल खरीदना है तो बाबा जी से आप कांटेक्ट कर सकते हो। मुल्लापुर में सबसे बड़ा मंडी लगता है, बाबा जी से कांटेक्ट करके आप माल खरीद सकते हो। बहुत राज्य से, कश्मीर हो या जम्मू हो या इधर जो उत्तर प्रदेश, यूपी, बिहार, बहुत राज्यों से बड़े बड़े फार्मर्स लोग यहाँ आते हैं और माल आप अपना खरीद सकते भी है। और यहाँ रुकने का भी प्रबंध बहुत अच्छा बाबा जी ने किया हुआ है। धन्यवाद।
ਠੀਕ ਹੈ, ਤੇ ਨੰਬਰ ਬਾਈ ਸਕਰੀਨ ਤੇ ਚੱਲਦਾ, ਸੰਪਰਕ ਜ਼ਰੂਰ ਕਰਿਓ। ਧੰਨਵਾਦ।